ਇਹ ਹਰ ਮਹੀਨੇ ਦਿਆ ਕਰਾਂਗੇ, ਹਰ ਮਹੀਨੇ। ਇੰਨਾ ਕੁ ਦੇ ਚੱਲੇ ਆ ਨਾ।
ਤਹਿਸੀਲ ਅਜਨਾਲਾ, ਪਿੰਡ ਲੱਖੂਵਾਲ, ਇੱਕ ਹੋਰ ਲੋੜਵੰਦ ਪਰਿਵਾਰ ਦੀ ਸੇਵਾ।
ਥੋੜੇ ਦਿੱਤਾ।
ਨਵੀਂ
ਬੱਚੇ ਛੋਟੇ ਹੀ ਆ।
ਹਾਂ, ਮੁੰਡਾ ਜੀ ਛੋਟਾ ਹੀ ਹੈ, ਗੁੜੀਆ ਇੱਕ ਪੜ੍ਹਦੀ ਜੀ।
ਵਾਹਿਗੁਰੂ ਮਿਹਰ ਕਰੀਂ ਬਾਬਾ। ਨਵੀਂ
ਤਾਂ ਸੁੱਖੇ ਹੋਣੀ ਨਹੀਂ, ਬਸੰਤੇ ਹੋਣੀ, ਉਹ ਚਾਚੇ ਮੇਰੇ।
ਅੱਛਾ ਅੱਛਾ।
ਹਾਂ, ਉਹ ਚਾਚੇ ਨੇ ਮੇਰੇ ਜਿੰਦੇ ਹੋਣੇ।
ਹਾਂਜੀ ਹਾਂਜੀ, ਨਾਲੇ
ਹਾਂ, ਮੈਂ ਮੇਰੇ ਇੱਕ ਡੈਡੀ ਕੈਪਟਨ ਸੀ ਜਸਵੰਤ ਸਿੰਘ।
ਆਹੋ ਪਤਾ
ਇਹ ਵੱਡੇ ਦਾ ਮੁੰਡਾ, ਇਹ ਚਾਚਾ ਜਿਹੜੇ ਲੜਾਈ ਗਿਆ ਸੀ।
ਹਾਂ, ਬਣਾਉਣ ਡਿਆ? ਇੱਕ ਮਿੰਟ,
ਆਹ ਪਤਾ ਮੈਨੂੰ।
ਹੂੰ
ਆਹੋ, ਹਾਂ,
ਨਹੀਂ ਬਣਾਉਣ ਲੱਗ ਬਣਾ।
ਆਹ ਫੇਰ ਲੋ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੋਈ ਗੱਲ।
ਇਹ ਬਲਦੇਵ ਰਾਜ ਜੀ ਸਾਡੇ ਪਿੰਡ ਤੋਂ, ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਇੱਕ ਲੋੜਵੰਦ ਪਰਿਵਾਰ ਆ ਤੇ ਇਹਨਾਂ ਨੂੰ ਵੀ ਜ਼ਰੂਰਤ ਆ।
ਹਾਂਜੀ ਹਾਂਜੀ।
ਅੱਗੇ ਵੀ ਅਸੀਂ ਪ- ਪਿਛਲੀ ਜਿਹੜੀ ਵੀਡੀਓ ਪਾਈ ਸੀ ਇਸੇ ਪਿੰਡ ਦੀ, ਲੱਖੂਵਾਲ ਦੀ, ਉਹ ਵੀ ਗਰੀਬ ਪਰਿਵਾਰ ਸੀ, ਉਹਨਾਂ ਦੀ ਮਦਦ ਕਰਕੇ ਗਏ ਹਾਂ ਜਿੰਨੇ ਜੋਗੇ ਹੈਗੇ ਹਾਂ।
ਅੱਛਾ, ਹਾਂਜੀ ਹਾਂਜੀ।
ਉਹਨਾਂ ਦੀ ਆਪਣੀ ਆਈ ਨੀ ਚਾਚੀ ਬੋਲੀ ਉਹਨਾਂ ਦੇ।
ਹੁਣ ਅਸੀਂ ਹੁਣ ਬਲਦੇਵ ਰਾਜ ਜੀ ਨੇ ਸਾਨੂੰ ਤੁਹਾਡੇ ਬਾਰੇ ਦੱਸਿਆ ਸੀਗਾ ਤੇ ਅਸੀਂ ਆਏ ਹਾਂ, ਚਲੋ ਜਿੰਨੇ ਜੋਗੇ ਹੈਗੇ ਤੁਹਾਨੂੰ ਹਰ ਮਹੀਨੇ ਉਹ
ਹਾਂਜੀ ਹਾਂਜੀ।
ਸਾਨੂੰ ਹਰ ਮਹੀਨੇ ਮਿਲਿਆ ਕਰੇ ਥੋੜ੍ਹਾ।
ਇੰਨਾ ਰਾਸ਼ਨ ਦੇ ਕੇ ਜਾਇਆ ਕਰਾਂਗੇ।
ਆਹ
ਇਹ ਭੈਣ ਜੀ ਉਹਨਾਂ ਦੇ ਹਸਬੈਂਡ ਨਹੀਂ ਗੇ,
ਨਹੀਂ, ਵਧੀਆ।
ਹਾਂ
ਛੋਟੇ ਛੋਟੇ ਬੱਚੇ ਆ, ਪੜ੍ਹਦੇ ਆ। ਇਹ ਬਜ਼ੁਰਗ ਨੇ, ਕਮਾਈ ਦਾ ਕੋਈ ਸਾਧਨ ਨਹੀਂ ਗਾ ਇਹਨਾਂ ਦਾ।
ਹਾਂਜੀ।
ਇਹ ਭੈਣ ਜੀ ਹੁਣੀ ਸਿਲਾਈ ਕਰਕੇ ਆਪਣਾ ਘਰ ਚਲਾਉਂਦੇ ਵਿਚਾਰੇ ਮਾੜਾ ਮੋਟਾ, ਤੇ ਚਲੋ ਜਿੰਨੇ ਜੋਗੇ ਅਸੀਂ ਇਹਨਾਂ ਦੀ ਅਸੀਂ ਸੇਵਾ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੋਈ ਗੱਲ ਨੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਜਿਹੜੀ ਸੇਵਾ ਵਾ, ਇਹ ਸਾਨੂੰ ਕੈਨੇਡਾ ਤੋਂ ਮੇਰੀ ਭਣੇਵੀਂ ਆ ਪਰਮਜੀਤ ਕੌਰ ਕੈਰੋਂ, ਵਾਈਫ ਆਫ ਸੁਖਪ੍ਰੀਤ ਸਿੰਘ ਕੈਰੋਂ, ਉਹਨੇ ਮਤਲਬ ਸੇ- ਸੇਵਾ ਸਾਨੂੰ ਭੇਜੀ ਆ ਤੇ ਤਾਂ ਕਰਕੇ ਅਸੀਂ ਮਤਲਬ ਚਲੋ ਦੋ ਪਰਿਵਾਰਾਂ ਦੀ ਸੇਵਾ ਉਹਨੇ ਭੇਜੀ ਆ।
ਅੱਛਾ, ਠੀਕ, ਹਾਂਜੀ। ਠੀਕ ਠੀਕ।
ਇੱਕ ਤੁਹਾਡੀ ਕਰ ਚੱਲੇ ਆ, ਇੱਕ ਕੱਲ ਨੂੰ ਸ਼ਾਇਦ ਅਸੀਂ ਛੀਨੇ ਪਿੰਡ ਜਾਈਏ, ਉੱਥੇ ਵੀ ਇੱਕ ਲੋੜਵੰਦ ਪਰਿਵਾਰ ਆ।
ਠੀਕ ਠੀਕ।
ਤੇ ਬਾਕੀ ਮਤਲਬ ਹਰ ਮਹੀਨੇ ਅਸੀਂ ਤੁਹਾਡੀ ਸੇਵਾ ਜਿਹੜੀ ਇੰਨੀ ਇੰਨੀ ਕੁ ਜਿੰਨੇ ਜੋਗੇ ਹੈਗੇ ਆ, ਉਹ ਕਰਿਆ ਕਰਾਂਗੇ। ਧੰਨਵਾਦ।
ਬੈਠੋ ਫਿਰ, ਚਾਹ ਚੂਹ ਪੀ।
ਬਸ ਬਾਬਾ ਜੀ, ਆ ਕੱਢ ਕੇ ਸਭ ਹੀ ਆ ਵਿਖਾ ਦੇ,
ਉਹ ਵੇਖ ਲਓ ਜੀ, ਬਾਕੀ ਅੱਜ ਲੋਕਾਂ ਦੇ ਮੂੰਹ ਕਿੱਥੇ ਫੜ ਲੈਣੇ ਆ ਫਿਰ।
ਕੱਢ ਦੇ, ਕੱਢ ਦੇ, ਸਾਰਾ ਕੱਢ ਦੇ।
ਨਹੀਂ, ਫੜ ਲੈਂਦੇ ਕਰਦੇ ਉਹ ਜ਼ਿਆਦਾ ਕਰਦੇ ਸਗੋਂ।
ਹਾਂ, ਉਹਨਾਂ ਨੂੰ ਦਾ ਵੀ ਅਸੀਂ ਸੇਵਾ ਪਾਈ ਹੈ, ਤੁਹਾਡੀ ਪਹੁੰਚ ਗਈ ਆ ਕਿ ਨਹੀਂ
ਹਾਂ, ਪਹੁੰਚ
ਹਾਂਜੀ ਹਾਂਜੀ।
ਪਹੁੰਚੀ।
ਗਈ ਨਹੀਂ ਪਹੁੰਚੇ, ਸਾਡੇ ਵਰਗੇ ਜਿਹੜੇ ਹੁਣ ਉਹੋ ਜਿਹੇ ਹੁੰਦੇ ਜ਼ਿਆਦਾ ਗੱਲਾਂ ਬਣਾਉਂਦੇ ਜੀ,
ਉਹਨਾਂ ਵਿਚਾਰੇ ਇਹ ਹੁੰਦਾ ਨਾ।
ਹਾਂ, ਵੀ ਪਤਾ ਨਹੀਂ ਇਹ ਅਸੀਂ ਬਸ ਵੀ ਅਸੀਂ ਇਹਦੇ ਕਰਕੇ ਵੀਡੀਓ ਬਣਾਉਣੀ ਜਿਹੜੀ ਉਹ ਜ਼ਰੂਰੀ
ਇਹ ਪਹੁੰਚਾਉਂਦੇ ਕਿ ਨਹੀਂ ਪਹੁੰਚਾਉਂਦੇ। ਸਹੀ ਗੱਲ ਹੈ ਤੁਹਾਡੀ ਬਹੁਤ। ਹਾਂ, ਨਹੀਂ ਨਹੀਂ, ਬਹੁਤ
ਆਹ
ਹੁੰਦੀ ਆ ਵੀ ਨਹੀਂ ਅਸੀਂ ਜਿਹੜੀ ਤੁਸੀਂ ਸੇਵਾ ਭੇਜੀ ਅਸੀਂ ਪਹੁੰਚਾਤੀ ਤੁਹਾਡੀ।
ਜ਼ਰੂਰੀ ਵਧੀਆ ਜੀ ਜਿਹੜੀ ਤੁਸੀਂ ਸੇਵਾ ਕਰਨ ਦੇ ਹਾਂ ਪਹੁੰਚਾਤੀ ਹੈ ਜੀ। ਹਾਂ,
ਇਹ ਵੀ ਚਲੋ। ਆਹ ਭੈਣ ਜੀ ਆਟਾ ਹੀ ਹੈ।
ਬਾਕੀ ਇੰਨੀ ਭੈਣ ਜੀ ਅਸੀਂ ਹਰ ਮਹੀਨੇ ਤੁਹਾਡੀ ਜਿਹੜੀ ਹੈ ਨਾ, ਹਰ ਮਹੀਨੇ ਜਿਸ ਤਰ੍ਹਾਂ ਅੱਜ
ਆਹ।
ਮੁੱਕਣ ਤੋਂ ਪਹਿਲਾਂ ਪਹਿਲਾਂ ਆ ਜਾ ਕਰੂਗੀ।
ਅੱਜ ਅੱਠ ਤਰੀਕ ਆ, ਅੱਠ ਤਰੀਕ ਨੂੰ ਅਗਲੇ ਮਹੀਨੇ ਤੁਹਾਨੂੰ ਫੇਰ ਇੰਨਾ ਸੌਦਾ ਆ ਜਾਊਗਾ। ਠੀਕ ਹੈ ਜੀ। ਨਹੀਂ ਕੋਈ ਤੇ ਚਲੋ ਸਾਨੂੰ ਬਾਹਰੋਂ ਸੇਵਾ ਆਉਂਦੀ ਆ ਤੇ ਆਪਾਂ ਅਗਾਂਹ ਕਰ ਦਿੰਦੇ ਆ, ਉਹਨਾਂ ਨੂੰ ਵੀ ਲੱਗਦੀ ਜਿਹੜੇ ਭੇਜਦੇ ਆ, ਤੇ ਚਲੋ ਸਾਨੂੰ ਵੀ ਲੱਗੂਗੀ ਮਹਾਰਾਜ ਲਾਉਣ ਵਾਲਾ।
ਇਹ ਲੱਗਦੀ ਹੈ ਜੀ। ਹਾਂ, ਸੀਸਾਂ ਸੀਸਾਂ ਮਿਲਦੀਆਂ ਜੀ, ਮਹਾਰਾਜ ਕਰਦਾ ਜੀ ਉਹਨਾਂ ਦਾ।
ਬਾਕੀ ਇਹਨਾਂ ਨੇ ਦੱਸਿਆ, ਇਹਨਾਂ ਨੂੰ ਵੀ ਲੱਗੂਗੀ।
ਹਾਂ, ਹਾਂਜੀ ਹਾਂਜੀ।
ਤੇ ਬਾਕੀ ਚਲੋ ਭੈਣ ਜੀ ਧੰਨਵਾਦ, ਅਗਲੇ ਮਹੀਨੇ ਅਸੀਂ ਫੇਰ ਆਵਾਂਗੇ।
ਠੀਕ ਹੈ ਜੀ।
ਨਹੀਂ ਬਸ ਭੈਣ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਨਹੀਂ ਨਹੀਂ।
ਹਮੇਸ਼ਾ ਲੋੜਵੰਦ ਪਰਿਵਾਰ ਦੀ।